ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਸੰਗਤ ਜੀ, ਅੱਜ ਦੀ ਸਾਖੀ ਦੀ ਮਦਦ ਨਾਲ ਅਸੀਂ ਬਹੁਤ ਵੱਡੀ ਸੀਖ ਸਿੱਖ ਸਕਦੇ ਹਾਂ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਉਸ ਸਮੇਂ ਕੋਈ ਆਧੁਨਿਕ ਬਾਜ਼ਾਰ ਨਹੀਂ ਹੁੰਦਾ ਸੀ ਤੇ ਜਦੋਂ ਕਿਸੇ ਨੇ ਕੋਈ ਸਮਾਨ ਖਰੀਦਣਾ ਹੁੰਦਾ ਸੀ ਤਾਂ ਹਫ਼ਤੇ ਵਿੱਚ ਇੱਕ ਵਾਰ ਬਾਜ਼ਾਰ ਲੱਗਦਾ ਸੀ। ਇਸ ਵਿੱਚ ਆਸ-ਪਾਸ ਦੇ ਪਿੰਡ ਦੇ ਲੋਕ ਬਾਜ਼ਾਰ ਵਿੱਚ ਜਾ ਕੇ ਸਮਾਨ ਖਰੀਦਣ ਲਈ ਆਉਂਦੇ ਸਨ। ਉਸੇ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਜਿਸ ਵਿੱਚ ਪਤੀ ਪਤਨੀ ਆਪਣੇ ਦੋ ਬੱਚਿਆਂ ਦੇ ਨਾਲ ਰਹਿੰਦੇ ਸਨ। ਪਤੀ ਨੇ ਪਤਨੀ ਨੂੰ ਕਿਹਾ ਕਿ ਪਿੰਡ ਦੇ ਬਾਹਰ ਹਫ਼ਤਾਵਾਰ ਬਾਜ਼ਾਰ ਲੱਗ ਰਿਹਾ ਹੈ, ਜੇਕਰ ਕੋਈ ਸਮਾਨ ਮੰਗਵਾਉਣਾ ਹੈ ਤਾਂ ਮੈਨੂੰ ਦੱਸ ਦੇ, ਮੈਂ ਆਉਂਦੇ ਹੋਏ ਸਮਾਨ ਲੈ ਆਵਾਂਗਾ। ਉਸਦੀ ਪਤਨੀ ਨੇ ਸਮਾਨ ਦੀ ਪਰਚੀ ਬਣਾ ਕੇ ਪਤੀ ਨੂੰ ਫੜਾ ਦਿੱਤੀ। ਜਦੋਂ ਜਾਂਦੇ ਹੋਏ ਉਸ ਆਦਮੀ ਨੇ ਆਪਣੇ ਬੱਚਿਆਂ ਨੂੰ ਪੁੱਛਿਆ ਕਿ ਬੱਚਿਓ, ਤੁਹਾਡੇ ਲਈ ਕੀ ਲੈ ਕੇ ਆਵਾਂ, ਤਾਂ ਬੱਚਿਆਂ ਨੇ ਖਿਡੌਣੇ ਲਿਆਉਣ ਲਈ ਕਿਹਾ। ਉਹ ਆਦਮੀ ਚਲਾ ਗਿਆ ਤੇ ਜੋ ਕੰਮ ਕਰਨਾ ਸੀ ਉਹ ਕੰਮ ਕਰਕੇ ਬਾਜ਼ਾਰ ਵਿੱਚ ਆ ਗਿਆ। ਜੋ ਸਮਾਨ ਦੀ ਪਰਚੀ ਉਸਦੀ ਪਤਨੀ ਨੇ ਲੈ ਕੇ ਆਉਣ ਲਈ ਦਿੱਤੀ ਸੀ, ਉਹ ਸਮਾਨ ਉਸਨੇ ਖਰੀਦ ਲਿਆ ਤੇ ਬੱਚਿਆਂ ਲਈ ਕੁਝ ਖਿਡੌਣੇ ਲੈ ਕੇ ਜਦੋਂ ਉਹ ਵਾਪਸ ਆਪਣੇ ਘਰ ਨੂੰ ਆ ਰਿਹਾ ਸੀ ਤਾਂ ਉਸਨੇ ਬਾਗ ਦੇ ਬਾਹਰ ਇੱਕ ਤੋਤੇ ਵੇਚਣ ਵਾਲੇ ਨੂੰ ਦੇਖਿਆ। ਜਦੋਂ ਉਸਨੇ ਤੋਤੇ ਨੂੰ ਦੇਖਿਆ ਤਾਂ ਤੋਤਾ ਬਹੁਤ ਸੁੰਦਰ ਸੀ। ਉਹ ਤੋਤਾ ਬੋਲਣ ਵਾਲਾ ਤੋਤਾ ਸੀ, ਇਨਸਾਨਾਂ ਦੇ ਨਾਲ ਗੱਲਾਂ ਬਾਤਾਂ ਕਰਦਾ ਸੀ। ਉਸ ਆਦਮੀ ਨੂੰ ਬਹੁਤ ਪਸੰਦ ਆਇਆ। ਉਸਨੇ ਉਸ ਤੋਤੇ ਵੇਚਣ ਵਾਲੇ ਨੂੰ ਚਾਰ ਪੈਸੇ ਦੇ ਦਿੱਤੇ ਅਤੇ ਉਹ ਤੋਤਾ ਖਰੀਦ ਲਿਆ। ਉਹ ਤੋਤਾ ਵਾਲਾ ਪਿੰਜਰਾ ਲੈ ਕੇ ਘਰਾਂ ਆ ਗਿਆ। ਪਤਨੀ ਨੂੰ ਘਰ ਦਾ ਸਮਾਨ ਦੇ ਦਿੱਤਾ, ਬੱਚਿਆਂ ਨੂੰ ਖਿਡੌਣੇ ਦੇ ਦਿੱਤੇ, ਪਰ ਜਿਵੇਂ ਹੀ ਬੱਚਿਆਂ ਨੇ ਉਸ ਤੋਤੇ ਨੂੰ ਦੇਖਿਆ ਤਾਂ ਬੱਚੇ ਖਿਡੌਣੇ ਛੱਡ ਕੇ ਤੋਤੇ ਦੇ ਕੋਲ ਆ ਗਏ। ਨੂੰ ਖਿਡੌਣਿਆਂ ਤੋਂ ਜ਼ਿਆਦਾ ਉਹ ਤੋਤਾ ਬਹੁਤ ਪਸੰਦ ਆਇਆ ਸੀ, ਕਿਉਂਕਿ ਉਹ ਤੋਤਾ ਬੋਲਦਾ ਸੀ। ਜਦੋਂ 3 ਹਫ਼ਤਿਆਂ ਤੋਂ ਬਾਅਦ ਦੁਬਾਰਾ ਉਸ ਜਗ੍ਹਾ 'ਤੇ ਬਾਜ਼ਾਰ ਲੱਗਿਆ ਤਾਂ ਉਸ ਆਦਮੀ ਨੇ ਆਪਣੀ ਪਤਨੀ ਨੂੰ ਕਿਹਾ, ਕੋਈ ਸਮਾਨ ਮੰਗਵਾਉਣਾ ਹੈ ਤਾਂ ਲਿਖ ਕੇ ਦੇ ਦੇ। ਪਤਨੀ ਨੇ ਸਮਾਨ ਦੀ ਪਰਚੀ ਦੇ ਦਿੱਤੀ। ਜਦੋਂ ਉਹ ਜਾਣ ਲੱਗਾ ਤਾਂ ਤੋਤੇ ਨੇ ਕਿਹਾ ਕਿ ਇੱਕ ਸੰਦੇਸ਼ ਭੇਜਣਾ ਚਾਹੁੰਦਾ ਹਾਂ, ਤੁਸੀਂ ਮੇਰਾ ਸੰਦੇਸ਼ ਦੇ ਆਉਂਗੇ? ਤਾਂ ਉਸਨੇ ਤੋਤੇ ਨੂੰ ਪੁੱਛਿਆ, ਦੱਸ ਕੀ ਸੰਦੇਸ਼ ਹੈ ਤੇਰਾ? ਤੋਤੇ ਨੇ ਕਿਹਾ ਕਿ ਜਿਹੜੇ ਬਾਗ ਦੇ ਬਾਹਰ ਤੋਂ ਤੁਸੀਂ ਮੈਨੂੰ ਲੈ ਕੇ ਆਏ ਸੀ, ਉਸ ਬਾਗ ਵਿੱਚ ਤੁਸੀਂ ਜਾਣਾ, ਉੱਥੇ ਮੇਰਾ ਸਾਥੀ ਤੋਤਾ ਆਜ਼ਾਦ ਘੁੰਮ ਰਿਹਾ ਹੋਵੇਗਾ, ਤੁਸੀਂ ਉਸਦੇ ਕੋਲ ਜਾ ਕੇ ਕਹੋ ਕਿ ਉਸ ਦਾ ਸਾਥੀ ਪਿੰਜਰੇ ਵਿੱਚ ਕੈਦ ਹੈ, ਰੋਜ਼ ਦੁੱਖ ਸਹਿਣ ਕਰਕੇ ਜੀ ਰਿਹਾ ਹੈ। ਤੂੰ ਬਾਗ ਦੀ ਸੈਰ ਕਰਦਾ ਹੈ ਤੇ ਮੌਜ ਕਰਦਾ ਹੈ। ਉਹ ਤੈਨੂੰ ਯਾਦ ਕਰਦਾ ਹੈ, ਰੋਂਦਾ ਰੋਂਦਾ ਕਹਿੰਦਾ ਹੈ ਕਿ ਕੋਈ ਤਰੀਕਾ ਹੈ ਜੋ ਮੈਂ ਇਸ ਪਿੰਜਰੇ ਵਿੱਚੋਂ ਆਜ਼ਾਦ ਹੋ ਸਕਾਂ? ਕੀ ਐਵੇਂ ਦੀ ਕੋਈ ਤਰਕੀਬ ਹੈ ਜੋ ਮੈਨੂੰ ਇਸ ਪਿੰਜਰੇ ਵਿੱਚੋਂ ਕੱਢ ਸਕੇ? ਤੁਸੀਂ ਮੇਰਾ ਇਹ ਸੰਦੇਸ਼ ਬਾਗ ਵਿੱਚ ਜਾ ਕੇ ਸੁਣਾ ਦੇਣਾ। ਉਸ ਆਦਮੀ ਨੇ ਕਿਹਾ ਕਿ ਬੜਾ ਕਮਾਲ ਦਾ ਸੰਦੇਸ਼ ਹੈ ਜੋ ਤੋਤੇ ਨੇ ਆਪਣੇ ਸਾਥੀ ਨੂੰ ਦਿੱਤਾ ਹੈ। ਉਹ ਸੰਦੇਸ਼ ਲੈ ਕੇ ਬਾਜ਼ਾਰ ਦੇ ਵੱਲ ਚਲਾ ਗਿਆ। ਜ਼ਰੂਰੀ ਸਮਾਨ ਖਰੀਦ ਕੇ ਜਦੋਂ ਉਹ ਉਸ ਬਾਗ ਵਿੱਚ ਚਲਾ ਗਿਆ, ਉਸਨੇ ਦੇਖਿਆ ਕਿ ਇੱਕ ਦਰੱਖਤ ਦੇ ਉੱਪਰ ਇੱਕ ਤੋਤਾ ਬੈਠਾ ਸੀ। ਉਸਨੇ ਦਰੱਖਤ ਦੇ ਹੇਠਾਂ ਖੜ੍ਹਾ ਹੋ ਕੇ ਕਿਹਾ ਕਿ ਤੇਰੇ ਸਾਥੀ ਤੋਤੇ ਨੇ ਇੱਕ ਸੰਦੇਸ਼ ਤੇਰੇ ਲਈ ਭੇਜਿਆ ਹੈ। ਪੁੱਛਦਾ ਹੈ ਕਿ ਤੂੰ ਖੁੱਲ੍ਹੇ ਆਸਮਾਨ ਵਿੱਚ ਬਾਗ ਦੀ ਸੈਰ ਕਰਦਾ ਹੈ, ਪਰ ਤੇਰਾ ਸਾਥੀ ਪਿੰਜਰੇ ਵਿੱਚ ਕੈਦ ਹੈ। ਉਹ ਬਹੁਤ ਦੁਖੀ ਹੈ ਤੇ ਤੈਨੂੰ ਬਹੁਤ ਯਾਦ ਕਰਦਾ ਹੋਇਆ ਰੋਂਦਾ ਹੈ। ਕੋਈ ਤਰੀਕਾ ਹੈ ਜੋ ਉਹ ਉਸ ਪਿੰਜਰੇ ਵਿੱਚੋਂ ਆਜ਼ਾਦ ਹੋ ਸਕੇ, ਤੇਰੇ ਨਾਲ ਬਾਗ ਵਿੱਚ ਆਜ਼ਾਦ ਰਹਿ ਸਕੇ? ਜਦੋਂ ਤੋਤੇ ਨੇ ਇਹ ਗੱਲ ਸੁਣੀ ਤਾਂ ਉਹ ਹੇਠਾਂ ਡਿੱਗ ਕੇ ਤੜਫਣ ਲੱਗ ਗਿਆ ਤੇ ਤੜਫ ਤੜਫ ਕੇ ਮਰ ਗਿਆ। ਉਹ ਆਦਮੀ ਸੋਚਣ ਲੱਗਾ ਕਿ ਮੈਂ ਐਵੇਂ ਦਾ ਕੀ ਕਹਿ ਦਿੱਤਾ ਤੋਤੇ ਨੂੰ, ਇਹ ਵਿਚਾਰਾ ਸੰਦੇਸ਼ ਸੁਣ ਕੇ ਤੜਫ ਤੜਫ ਕੇ ਮਰ ਗਿਆ। ਤਾਂ ਫਿਰ ਉਹ ਵਾਪਸ ਆਪਣੇ ਘਰਾਂ ਚਲਾ ਗਿਆ। ਘਰ ਵਿੱਚ ਜਾ ਕੇ ਉਸਨੇ ਸਭ ਤੋਂ ਪਹਿਲਾਂ ਤੋਤੇ ਕੋਲ ਗਿਆ। ਉਸਨੇ ਤੋਤੇ ਨੂੰ ਕਿਹਾ ਕਿ ਮੇਰਾ ਸੰਦੇਸ਼ ਸੁਣ ਕੇ ਤੇਰਾ ਸਾਥੀ ਤੋਤਾ ਮਰ ਗਿਆ ਹੈ। ਜਿਵੇਂ ਹੀ ਉਸ ਤੋਤੇ ਨੇ ਇਹ ਗੱਲ ਸੁਣੀ ਤਾਂ ਉਹ ਵੀ ਪਿੰਜਰੇ ਵਿੱਚ ਤੜਫਣ ਲੱਗ ਗਿਆ ਤੇ ਤੜਫ ਤੜਫ ਕੇ ਉਸਨੇ ਆਪਣੀ ਜਾਨ ਦੇ ਦਿੱਤੀ। ਇਹ ਦੇਖ ਕੇ ਉਸ ਆਦਮੀ ਨੂੰ ਬਹੁਤ ਦੁੱਖ ਹੋਇਆ ਕਿ ਮੈਂ ਐਵੇਂ ਹੀ ਇਸਦੇ ਸਾਥੀ ਦੇ ਮਰਨ ਦੀ ਖ਼ਬਰ ਇਸ ਨੂੰ ਸੁਣਾਈ, ਇਸ ਨੇ ਵੀ ਆਪਣੀ ਸਾਥੀ ਦੇ ਲਈ ਤੜਫ ਤੜਫ ਕੇ ਜਾਨ ਦੇ ਦਿੱਤੀ। ਉਸਨੇ ਜਦੋਂ ਆਪਣੇ ਮਰੇ ਹੋਏ ਤੋਤੇ ਨੂੰ ਬਾਹਰ ਕੱਢਿਆ ਤਾਂ ਤੋਤਾ ਉੱਡ ਗਿਆ ਅਤੇ ਉੱਡ ਕੇ ਉਹੀ ਦਰੱਖਤ 'ਤੇ ਜਾ ਕੇ ਬੈਠ ਗਿਆ। ਹੁਣ ਉਹ ਆਦਮੀ ਬੜਾ ਹੈਰਾਨ ਹੋ ਗਿਆ। ਉਸਨੇ ਤੋਤੇ ਤੋਂ ਪੁੱਛਿਆ ਕਿ ਇਹ ਕੀ ਰਾਜ਼ ਹੈ, ਮੈਨੂੰ ਸਮਝ ਨਹੀਂ ਆ ਰਿਹਾ। ਤੋਤਾ ਬੋਲਿਆ, ਜਦੋਂ ਤੁਸੀਂ ਬਾਗ ਵਿੱਚ ਜਾ ਕੇ ਇਹ ਕਿਹਾ ਸੀ ਤਾਂ ਪਿੰਜਰੇ ਵਿੱਚੋਂ ਆਜ਼ਾਦ ਹੋਣ ਦਾ ਕੋਈ ਤਰੀਕਾ ਦੱਸ, ਤਾਂ ਮੇਰਾ ਸਾਥੀ ਤੋਤਾ ਦਰੱਖਤ ਤੋਂ ਹੇਠਾਂ ਡਿੱਗ ਕੇ ਤੜਫ ਤੜਫ ਕੇ ਮਰ ਗਿਆ ਸੀ, ਪਰ ਉਹ ਮਰਿਆ ਨਹੀਂ ਸੀ। ਉਸਦਾ ਇਹ ਸੰਦੇਸ਼ ਸੀ ਕਿ ਜੇਕਰ ਤੂੰ ਪਿੰਜਰੇ 'ਚੋਂ ਆਜ਼ਾਦ ਹੋਣਾ ਚਾਹੁੰਦਾ ਹੈ ਤਾਂ ਤੈਨੂੰ ਮਰਨਾ ਪਵੇਗਾ। ਮਰ ਕੇ ਹੀ ਤਾਂ ਤੂੰ ਇਸ ਪਿੰਜਰੇ ਤੋਂ ਆਜ਼ਾਦੀ ਮਿਲ ਸਕਦੀ ਹੈ। ਇਸ ਤੋਂ ਇਲਾਵਾ ਦੂਜਾ ਕੋਈ ਰਾਹ ਨਹੀਂ ਹੈ। ਇਸ ਲਈ ਮੈਨੂੰ ਵੀ ਮਰਨ ਲਈ ਕਿਹਾ। ਜੇਕਰ ਮੈਂ ਨਾ ਮਰਦਾ ਤਾਂ ਤੁਸੀਂ ਇਸ ਪਿੰਜਰੇ 'ਚੋਂ ਬਾਹਰ ਨਹੀਂ ਕੱਢਣਾ ਸੀ। ਇਸ ਲਈ ਮਰ ਕੇ ਹੀ ਮੈਨੂੰ ਇਹ ਆਜ਼ਾਦੀ ਮਿਲੀ ਹੈ।
ਇੰਨੀ ਕੁ ਤਾਂ ਗੱਲ ਸੀ, ਕਹਿ ਕੇ ਤੋਤਾ ਉੱਡ ਗਿਆ। ਸੰਗਤ ਜੀ, ਇਸ ਕਹਾਣੀ ਦਾ ਅਰਥ ਹੈ ਕਿ ਜੇਕਰ ਅਸੀਂ ਇਹਨਾਂ 84 ਲੱਖ ਦੁਨੀਆ ਦੇ ਜਨਮ ਮਰਨ ਦੇ ਪਿੰਜਰੇ ਤੋਂ ਆਜ਼ਾਦ ਹੋਣਾ ਚਾਹੁੰਦੇ ਹਾਂ ਤਾਂ ਸਾਨੂੰ ਜਿਉਂਦੇ ਜੀ ਹੀ ਮਰਨਾ ਸਿੱਖਣਾ ਪਵੇਗਾ, ਤਾਂ ਹੀ ਅਸੀਂ ਜਨਮ ਮਰਨ ਦੇ ਪਿੰਜਰੇ ਤੋਂ ਆਜ਼ਾਦ ਹੋ ਸਕਾਂਗੇ। ਬਿਨਾਂ ਮਰੇ ਅਸੀਂ ਆਜ਼ਾਦ ਨਹੀਂ ਹੋ ਸਕਦੇ। ਮਰਨ ਦਾ ਮਤਲਬ ਗੁਰੂ ਜੀ ਨੇ ਦੱਸਿਆ ਹੈ ਕਿ ਤਿੰਨ ਤਰ੍ਹਾਂ ਦਾ ਮਰਨਾ ਹੁੰਦਾ ਹੈ। ਪਹਿਲਾ ਮਰਨੇ ਦਾ ਮਤਲਬ ਹੁੰਦਾ ਹੈ ਮੌਤ, ਜਿਸ ਤਰ੍ਹਾਂ ਲੋਕ ਆਪਣੀ ਉਮਰ ਪੂਰੀ ਕਰਕੇ ਮਰ ਜਾਂਦੇ ਹਨ, ਪਰਮਾਤਮਾ ਦੇ ਨਾਮ ਦੀ ਕਮਾਈ ਬਿਨਾਂ ਆਪਣਾ ਜੀਵਨ ਗਵਾ ਲੈਂਦੇ ਹਨ। ਦੂਜਾ ਮਰਨਾ ਹੈ ਜ਼ਮੀਰ ਦਾ ਮਰਨਾ। ਬਹੁਤ ਸਾਰੇ ਅਜਿਹੇ ਲੋਕ ਹੁੰਦੇ ਹਨ ਜੋ ਜਿਉਂਦੇ ਤਾਂ ਹੁੰਦੇ ਹਨ, ਪਰ ਉਹਨਾਂ ਦਾ ਜ਼ਮੀਰ ਮਰ ਜਾਂਦਾ ਹੈ। ਤੇ ਤੀਜਾ ਹੁੰਦਾ ਹੈ ਨਾਮ ਸ਼ਬਦ ਦਾ ਮਰਨਾ। ਐਵੇਂ ਮਰਨ ਨਾਲ ਮਨ ਨਿਰਮਲ ਹੋ ਜਾਂਦਾ ਹੈ ਤੇ ਇਨਸਾਨ ਗੁਰੂ ਦੇ ਨਾਮ ਦੀ ਬਖਸ਼ਿਸ਼ ਲੈ ਕੇ ਭਜਨ ਸਿਮਰਨ ਨਾਮ ਦਾ ਜਪ ਕਰਕੇ ਰੋਜ਼ ਮਰਦਾ ਹੈ ਤੇ ਰੋਜ਼ ਜਿਉਂਦਾ ਹੁੰਦਾ ਹੈ। ਫਿਰ ਮਰਨ ਤੋਂ ਡਰ ਨਹੀਂ ਲੱਗਦਾ। ਸਭ ਤੋਂ ਉੱਤਮ ਨਾਮ ਤੇ ਸ਼ਬਦ ਵਿੱਚ ਮਰਨਾ ਹੁੰਦਾ ਹੈ। ਅਸੀਂ ਪਰਮ ਆਨੰਦ ਹਾਸਲ ਕਰ ਸਕਦੇ ਹਾਂ। ਪਰਮਾਤਮਾ ਨੂੰ ਪ੍ਰਾਪਤ ਕਰਕੇ ਇਹਨਾਂ 84 ਲੱਖ ਰੂਪੀ ਪਿੰਜਰੇ ਦੀ ਕੈਦ ਤੋਂ ਬਚ ਸਕਦੇ ਹਾਂ ਤੇ ਹੋਰ ਕੋਈ ਤਰੀਕਾ ਨਹੀਂ ਹੈ। ਇਸ ਕਰਕੇ ਸਾਨੂੰ ਰੋਜ਼ ਸਿਮਰਨ ਵਿੱਚ ਬੈਠ ਕੇ ਨਾਮ ਜਪਣਾ ਚਾਹੀਦਾ ਹੈ ਤੇ ਉਸ ਮਾਲਕ ਦੀ ਰਜ਼ਾ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ। ਰਾਧਾ ਸੁਆਮੀ।